ਸੱਤ ਪੁੱਤਰਾਂ ਦੀ ਮਾਂ ਚੜ੍ਹਾਈ ਕਰ ਗਈ। ਉਹਨਾਂ ਦੇ ਵਿੱਚੋਂ ਇੱਕ ਗੂੰਗਾ ਸੀ, ਗੂੰਗਾ। ਹੁਣ ਸਾਰੇ ਚੁੱਪ ਕਰ ਗਏ, ਉਸ ਮਾਂ ਦਾ ਸਸਕਾਰ ਕਰ ਦਿੱਤਾ। ਇੱਕ ਗੂੰਗਾ ਸੀ, ਉਹ ਰੋਈ ਜਾ ਰਿਹਾ ਹੈ। ਗੁਰੂ ਮਹਾਰਾਜ ਘਰ ਆਏ, ਪਾਠ ਰਖਾਇਆ। ਸੱਤੇ ਦਿਨ ਉਹ ਰੋਈ ਗਿਆ, ਜਿਹੜਾ ਗੂੰਗਾ ਸੀ। ਬਾਕੀ ਸਾਰੇ ਚੁੱਪ ਕਰ ਗਏ। ਹੁਣ ਜਦੋਂ ਪਾਠ ਭੋਗ ਪਿਆ, ਸਮਾਪਤੀ ਹੋਈ, ਹੁਣ ਭੈਣਾਂ ਭਰਜਾਈਆਂ ਉਸ ਗੂੰਗੇ ਨੂੰ ਜਾ ਕਰਕੇ ਕਹਿੰਦੀਆਂ ਨੇ, ਕਹਿੰਦੇ ਨੇ, ਹੁਣ ਤਾਂ ਚੁੱਪ ਕਰ ਜਾ, ਤੇਰੀ ਕੱਲਿਆਂ ਦੀ ਥੋੜ੍ਹੀ ਮਾਂ ਸੀ, ਇਹਨਾਂ ਦੀ ਵੀ ਤੇ ਮਾਂ ਸੀ, ਇਹ ਤਾਂ ਚੁੱਪ ਕਰ ਗਏ, ਤੂੰ ਹਲੇ ਰੋਈ ਜਾਂਦਾ, ਹੁਣ ਤਾਂ ਚੁੱਪ ਕਰ ਜਾ। ਹੁਣ ਉਹ ਭੈਣਾਂ ਭਰਜਾਈਆਂ ਕਹਿੰਦੀਆਂ ਨੇ ਕਿ ਤੂੰ ਤਾਂ ਰੋਨਾ ਹੈ, ਤੇਰੀ ਕੋਈ ਦੇਖ ਸੰਭਾਲ ਨਹੀਂ ਕਰੇਗਾ? ਕੀ ਤੂੰ ਤਾਂ ਰੋਨਾ ਹੈ, ਤੈਨੂੰ ਪ੍ਰਸ਼ਾਦਾ ਪਾਣੀ ਨਹੀਂ ਦੇਗਾ ਕੋਈ? ਕੀ ਤੂੰ ਤਾਂ ਰੋਨਾ ਹੈ, ਤੇਰੇ ਕੱਪੜੇ ਨਹੀਂ ਧੋ ਕੇ ਦੇਗਾ? ਹੁਣ ਗੂੰਗੇ ਦਾ ਜਵਾਬ ਸੁਣਿਓ। ਗੂੰਗਾ ਸੀ, ਇਸ਼ਾਰਾ ਕੀਤਾ, ਪੈਨ ਕਾਪੀ ਲਿਆਓ, ਬੋਲ ਨਹੀਂ ਸਕਦਾ ਸੀ। ਹੁਣ ਉਸ ਪੈਨ ਕਾਪੀ ਮੰਗਵਾਇਆ ਤੇ ਉਸ ਪੰਨੇ ਤੇ ਉਸਨੇ ਕਿਹਾ, ਕਹਿੰਦਾ, ਮੈਂ ਤਾਂ ਨਹੀਂ ਰੋਂਦਾ ਕਿ ਮੇਰੀ ਕੋਈ ਦੇਖ ਸੰਭਾਲ ਨਹੀਂ ਕਰੇਗਾ, ਮੈਂ ਤਾਂ ਨਹੀਂ ਰੋਂਦਾ ਮੈਨੂੰ ਕੋਈ ਪ੍ਰਸ਼ਾਦਾ ਪਾਣੀ ਨਹੀਂ ਦੇਗਾ, ਮੈਂ ਤਾਂ ਨਹੀਂ ਰੋਂਦਾ ਮੇਰੇ ਕੋਈ ਕੱਪੜੇ ਧੋ ਕੇ ਨਹੀਂ ਦੇਗਾ। ਉਹ ਕਹਿੰਦਾ, ਮੈਂ ਤਾਂ ਰੋਨਾ, ਇਹਨਾਂ ਦੀ ਤੇ ਮਾਂ ਮਰੀ ਹੈ, ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ ਹੈ। ਆਖੋ ਸਤਨਾਮ। ਮੇਰੀ ਤੇ ਦੁਨੀਆ ਹੀ ਖਤਮ ਹੋ ਗਈ ਹੈ। ਇੱਕ ਮਾਂ ਹੀ ਸੀ ਜਿਹੜੀ ਗੂੰਗਿਆਂ ਦੀ ਰਮਜ਼ਾਂ ਜਾਣਦੀ ਸੀ, ਮੇਰੇ ਪੁੱਤਰ ਨੂੰ ਚਾਹੀਦਾ ਕੀ ਹੈ। ਇੱਕ ਮਾਂ ਹੀ ਹੈ, ਦੂਜਾ ਨਹੀਂ ਕੋਈ ਸਾਰ ਜਾਣ ਸਕਦਾ। ਇਹ ਉਹ ਮਾਂ-ਬਾਪ ਨੇ ਜਿਨ੍ਹਾਂ ਨੇ ਸਾਰੀ ਉਮਰ ਦਿਹਾੜੀਆਂ ਮਜ਼ਦੂਰੀਆਂ ਕਰਕੇ ਸਾਡੇ ਵਾਸਤੇ ਕਿਤਨੇ ਕੁਝ ਪ੍ਰਬੰਧ ਕੀਤੇ, ਸਾਨੂੰ ਪੜ੍ਹਾਇਆ ਲਿਖਾਇਆ, ਇਤਨਾ ਵੱਡਾ ਕੀਤਾ ਤੇ ਲਾਸਟ ਦੇ ਵਿੱਚ ਅਸੀਂ ਕੀ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਾਂ।